ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਉੱਨੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਗੁਰਨਾਮ ਤੇ ਕਿਰਨ ਦਾ ਬੇਟਾ ਸਾਹਿਬਦੀਪ ਵੀ ਦੋ ਸਾਲ ਦਾ ਹੋ ਗਿਆ ਸੀ ਤੇ ਉਹ ਉਸ ਦਾ ਜਨਮ ਦਿਨ ਮਨਾਉਣ ਲਈ ਪਿੰਡ ਆਏ ਹੋਏ ਸਨ। ਸਭ ਨੇ ਮਿਲ ਕੇ ਉਸ ਦਾ ਜਨਮ ਦਿਨ ਮਨਾਇਆ, ਕੇਕ ਕੱਟਿਆ ਗਿਆ ਤੇ ਸਭ ਖੂਬ ਇੰਜੋਏ ਕਰ ਰਹੇ ਸਨ ਤਾਂ ਅਚਾਨਕ ਹਰਲੀਨ ਨੂੰ ਦਰਦ ਹੋਣੀ ਸ਼ੁਰੂ ਹੋ ਗਈ। ਇਸ ਤੇ ਸਭ ਇੱਕਦਮ ਘਬਰਾ ਗਏ। ਗੁਰਨਾਮ ਹੋਰਾਂ ਨੇ ਜਲਦੀ ਨਾਲ ਹਰਲੀਨ ਨੂੰ ਗੱਡੀ 'ਚ ਬਿਠਾਇਆ ਤੇ ਸ਼ਹਿਰ ਹਸਪਤਾਲ ਵੱਲ ਨੂੰ ਲੈ ਕੇ ਭੱਜੇ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਗੁਰਨਾਮ ਨੇ ਆਪਣੇ ਡਾਕਟਰ ਦੋਸਤ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤੇ ਉਹਨਾਂ ਨੇ ਸਾਰੀ ਤਿਆਰੀ ਪਹਿਲਾਂ ਹੀ ਕਰ ਲਈ ਸੀ। ਜਦੋਂ ਉਹ ਹਸਪਤਾਲ ਪਹੁੰਚੇ ਤਾਂ ਨਰਸਾਂ ਨੇ ਛੇਤੀ ਨਾਲ ਹਰਲੀਨ ਨੂੰ ਸੰਭਾਲਦਿਆਂ ਹੋਇਆਂ ਉਸ ਨੂੰ ਸਟ੍ਰੈਚਰ 'ਤੇ ਪਾਇਆ ਤੇ ਉਸ ਨੂੰ ਆਪਰੇਸ਼ਨ ਥੀਏਟਰ ਵੱਲ ਲੈ ਗਈਆਂ। ਗੁਰਨਾਮ, ਕਿਰਨ ਸਭ ਨਾਲ ਹੀ ਸਨ। ਕਾਲਾ ਹਰਲੀਨ ਨੂੰ ਹੌਸਲਾ ਦੇ ਰਿਹਾ ਸੀ, ਪਰ ਅੰਦਰੋਂ ਉਹ ਵੀ ਡਰਿਆ ਹੋਇਆ ਸੀ। ਹਰਲੀਨ ਨੂੰ ਆਪਰੇਸ਼ਨ ਥੀਏਟਰ 'ਚ ਅੰਦਰ ਲੈ ਗਏ ਤੇ ਉਹਨਾਂ ਸਭ ਨੂੰ ਬਾਹਰ ਹੀ ਇੰਤਜ਼ਾਰ ਕਰਨ ਨੂੰ ਕਿਹਾ ਗਿਆ। ਕਾਲੇ ਦਾ ਹਰਲੀਨ ਬਾਰੇ ਸੋਚ ਕੇ ਡਰ ਤੇ ਘਬਰਾਹਟ ਨਾਲ ਬੁਰਾ ਹਾਲ ਸੀ। ਗੁਰਨਾਮ ਵਾਰ-ਵਾਰ ਉਸ ਨੂੰ ਹੌਸਲਾ ਦੇ ਰਿਹਾ ਸੀ ਕਿ ਘਬਰਾ ਨਾ, ਸਭ ਠੀਕ ਹੋ ਜਾਣਾ ਆ, ਪਰ ਉਸ ਦਾ ਦਿਲ ਵਾਰ-ਵਾਰ ਹਰਲੀਨ ਬਾਰੇ ਸੋਚ ਕੇ ਘਬਰਾ ਰਿਹਾ ਸੀ। ਕਿਰਨ ਵੀ ਵਾਰ-ਵਾਰ ਉਸ ਨੂੰ ਇਹੀ ਸਮਝਾ ਰਹੀ ਸੀ, ਸਭ ਠੀਕ ਹੋ ਜਾਣਾ ਕੁਲਵੀਰ, ਤੂੰ ਐਵੇਂ ਚਿੰਤਾ ਨਾ ਕਰ, ਉਸ ਵਾਹਿਗੁਰੂ 'ਤੇ ਭਰੋਸਾ ਰੱਖ, ਉਸ ਨੂੰ ਸਭ ਦਾ ਫਿਕਰ ਹੈ, ਕੁਝ ਨਹੀਂ ਹੁੰਦਾ ਹਰਲੀਨ ਨੂੰ। ਕੁਝ ਚਿਰ ਬਾਅਦ ਅੰਦਰੋਂ ਇੱਕ ਨਰਸ ਕਾਹਲੀ 'ਚ ਬਾਹਰ ਆਈ ਤੇ ਕਾਲਾ ਉਸ ਨੂੰ ਰੋਕਦੇ ਹੋਏ ਕਹਿਣ ਲੱਗਾ, ਨਰਸ, ਹਰਲੀਨ ਕਿਵੇਂ ਆ, ਠੀਕ ਤੇ ਹੈ ਨਾ ਉਹ ਤੇ ਸਾਡਾ ਬੱਚਾ? ਨਰਸ, ਦੇਖੋ ਜੀ, ਹਾਲੇ ਅਸੀਂ ਕੁਝ ਨਹੀਂ ਕਹਿ ਸਕਦੇ, ਹਾਲੇ ਉਹਨਾਂ ਦਾ ਸੱਤਵਾਂ ਮਹੀਨਾ ਚੱਲ ਰਿਹਾ ਏ ਤੇ ਉੱਤੋਂ ਬੇਬੀ ਦੀ ਡਿਲੀਵਰੀ, ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਬਸ ਵਾਹਿਗੁਰੂ 'ਤੇ ਭਰੋਸਾ ਰੱਖੋ, ਸਭ ਠੀਕ ਹੋਏਗਾ, ਕਹਿ ਕੇ ਜਲਦੀ ਨਾਲ ਚਲੀ ਗਈ। ਇਹ ਸੁਣ ਕੇ ਕਾਲਾ ਹੋਰ ਘਬਰਾ ਗਿਆ ਤੇ ਕਿਰਨ ਨੇ ਉਸ ਨੂੰ ਆਪਣੇ ਕੋਲ ਬਿਠਾ ਲਿਆ ਤੇ ਪਿਆਰ ਨਾਲ ਸਿਰ ਪਲੋਸ ਕੇ ਹੌਸਲਾ ਦੇਣ ਲੱਗੀ। ਉਹਨੂੰ ਅੱਜ ਪਲ-ਪਲ ਦਾ ਇੰਤਜ਼ਾਰ ਵੀ ਸਦੀਆਂ ਵਾਂਗ ਲੱਗ ਰਿਹਾ ਸੀ। ਦੋ ਤਿੰਨ ਘੰਟੇ ਬਾਅਦ ਜਦ ਆਪਰੇਸ਼ਨ ਥੀਏਟਰ ਦੀ ਲਾਈਟ ਬੰਦ ਹੋਈ ਤਾਂ ਉਹ ਸਾਰੇ ਦਰਵਾਜ਼ੇ ਅੱਗੇ ਇਕੱਠੇ ਹੋ ਗਏ। ਡਾਕਟਰ ਬਾਹਰ ਆਈ ਤੇ ਕਹਿਣ ਲੱਗੀ, ਵਧਾਈਆਂ ਹੋਵੇ ਜੀ ਸਾਰਿਆਂ ਨੂੰ, ਆਪਰੇਸ਼ਨ ਕਾਮਯਾਬ ਰਿਹਾ, ਬੇਟੀ ਹੋਈ ਆ ਤੇ ਮਾਂ ਵੀ ਠੀਕ ਹੈ, ਪਰ। ਗੁਰਨਾਮ, ਪਰ ਕੀ ਡਾਕਟਰ? ਡਾਕਟਰ, ਗੁਰਨਾਮ ਜੀ, ਬੇਟੀ ਬਹੁਤ ਕਮਜ਼ੋਰ ਹੈ, ਉਸ ਨੂੰ ਸਾਹ ਲੈਣ 'ਚ ਬਹੁਤ ਦਿੱਕਤ ਆ ਰਹੀ ਆ, ਇਸ ਲਈ ਅਸੀਂ ਉਸ ਨੂੰ ਡਾਕਟਰਸ ਦੀ ਨਿਗਰਾਨੀ 'ਚ ਹਾਲੇ ਆਈ ਸੀ ਯੂ 'ਚ ਰੱਖਾਂਗੇ, ਪਰ ਉਸ ਦੇ ਜਿੰਦਾ ਰਹਿਣ ਦੇ ਚਾਂਸ ਬਹੁਤ ਘੱਟ ਆ। ਇੰਨੀ ਗੱਲ ਸੁਣ ਕੇ ਕਾਲੇ ਦੀ ਹਿੰਮਤ ਵੀ ਜਵਾਬ ਦੇ ਗਈ ਤੇ ਉਹ ਰੋਣ ਲੱਗ ਪਿਆ ਤੇ ਕਹਿਣ ਲੱਗਾ, ਡਾਕਟਰ, ਮੈਂ ਆਪਣੀ ਧੀ ਤੇ ਹਰਲੀਨ ਨੂੰ ਮਿਲਣਾ ਆ, ਪਲੀਜ਼।
ਡਾਕਟਰ: ਸਰਦਾਰ ਜੀ, ਤੁਸੀਂ ਤਾਂ ਹਿੰਮਤ ਨਾਲ ਕੰਮ ਲਓ। ਜੇ ਤੁਸੀਂ ਹੀ ਇੱਦਾਂ ਹਿੰਮਤ ਹਾਰ ਜਾਓਗੇ ਤਾਂ ਤੁਹਾਡੀ ਵਾਈਫ ਨੂੰ ਹੌਸਲਾ ਕੌਣ ਦੇਵੇਗਾ? ਤੁਸੀਂ ਅੰਦਰ ਆਓ ਮੇਰੇ ਨਾਲ। ਤੇ ਡਾਕਟਰ ਉਸ ਨੂੰ ਆਈ ਸੀ ਯੂ 'ਚ ਲੈ ਗਈ, ਜਿੱਥੇ ਬੀਵੀ ਨੂੰ ਰੱਖਿਆ ਹੋਇਆ ਸੀ। ਉਸ ਨੂੰ ਦੂਰੋਂ ਹੀ ਸ਼ੀਸ਼ੇ ਵਿੱਚੋਂ ਸਾਹ ਲੈਂਦੀ ਨੂੰ ਦੇਖ ਕੇ ਇੱਕ ਪਲ ਲਈ ਤਾਂ ਕਾਲੇ ਨੂੰ ਇੰਜ ਲੱਗਿਆ ਜਿਵੇਂ ਉਸ ਨੂੰ ਕੁੱਲ ਜਹਾਨ ਦੀਆਂ ਸਾਰੀਆਂ ਖੁਸ਼ੀਆਂ ਮਿਲ ਗਈਆਂ ਹੋਣ। ਪਰ ਅਗਲੇ ਹੀ ਪਲ ਉਹ ਕਹਿਣ ਲੱਗਾ, ਡਾਕਟਰ, ਤੁਸੀਂ ਹਰਲੀਨ ਨੂੰ ਤਾਂ ਨਹੀਂ ਦੱਸਿਆ ਇਸ ਦੇ ਬਾਰੇ ਕੁਝ? ਡਾਕਟਰ: ਨਹੀਂ, ਉਹ ਹਲੇ ਹੋਸ਼ 'ਚ ਨਹੀਂ ਆਏ। ਜਦੋਂ ਉਹ ਹੋਸ਼ 'ਚ ਆਉਣਗੇ ਤਾਂ ਅਸੀਂ ਦੱਸ ਦੇਵਾਂਗੇ। ਕਾਲਾ: ਮੈਂ ਮਿਲਣਾ ਆ ਉਸ ਨੂੰ, ਮੈਂ ਖੁਦ ਦੱਸਾਂਗਾ ਇਸੇ ਬਾਰੇ। ਤੇ ਫਿਰ ਡਾਕਟਰ ਉਸ ਨੂੰ ਹਰਲੀਨ ਕੋਲ ਛੱਡ ਕੇ ਬਾਹਰ ਚਲੇ ਗਏ। ਕਾਲਾ ਆ ਕੇ ਉਸਦੇ ਸਿਰਹਾਣੇ ਬੈਠ ਗਿਆ ਤੇ ਬੈਠੇ ਬੈਠੇ ਉਸਦੇ ਚਿਹਰੇ ਵੱਲ ਤੱਕਦਾ ਤੱਕਦਾ ਸੋਚਾਂ 'ਚ ਖੋ ਗਿਆ। ਕੁਝ ਦੇਰ ਬਾਅਦ ਹਰਲੀਨ ਨੂੰ ਹੋਸ਼ ਆਈ ਤਾਂ ਆਪਣੇ ਕੋਲ ਆਪਣੀ ਬੀਵੀ ਨੂੰ ਪਾ ਕੇ ਘਬਰਾ ਗਈ ਤੇ ਕੁਲਵੀਰ ਨੂੰ ਬੁਲਾਉਂਦੇ ਹੋਏ ਕਹਿਣ ਲੱਗੀ, ਕੁਲਵੀਰ ਜੀ, ਮੇਰਾ ਬੇਬੀ ਕਿੱਥੇ ਆ? ਕਾਲਾ ਸੋਚਾਂ 'ਚੋਂ ਬਾਹਰ ਆਉਂਦੇ ਹੋਏ, ਹਰਲੀਨ, ਹੋਸ਼ 'ਚ ਆ ਗਿਆ ਤੁਹਾਨੂੰ? ਤੁਸੀਂ ਕਿਵੇਂ ਹੋ? ਹਰਲੀਨ: ਕੁਲਵੀਰ ਜੀ, ਮੈਂ ਠੀਕ ਹਾਂ, ਪਰ ਆਪਣਾ ਬੇਬੀ ਕਿੱਥੇ ਆ? ਆਪਣੇ ਬੈੱਡ ਦੇ ਆਸੇ-ਪਾਸੇ ਦੇਖਦੀ ਹੋਈ ਪਰੇਸ਼ਾਨ ਹੁੰਦੀ ਹੋਈ ਕਹਿਣ ਲੱਗੀ। ਕਾਲਾ ਉਸ ਦਾ ਹੱਥ ਆਪਣੇ ਹੱਥ 'ਚ ਲੈਂਦੇ ਹੋਏ, ਹਰਲੀਨ ਦੇਖੋ, ਮੇਰੇ ਵੱਲ ਦੇਖੋ ਪਹਿਲਾਂ ਤੁਸੀਂ, ਸ਼ਾਂਤ ਹੋਵੋ, ਮੈਂ ਦੱਸਦਾ ਹਾਂ ਸਭ ਕੁਝ। ਆਪਣੀ ਧੀ ਠੀਕ ਆ, ਬਸ ਉਹ ਕੁਝ ਕਮਜ਼ੋਰ ਆ, ਜਿਸ ਕਰਕੇ ਉਸਨੂੰ ਡਾਕਟਰ ਨੇ ਆਈ ਸੀ ਯੂ 'ਚ ਰੱਖਿਆ ਹੋਇਆ ਹੈ। ਮੈਂ ਮਿਲ ਕੇ ਆਇਆ ਉਸਨੂੰ, ਮੇਰੇ ਕੋਲ ਤਾਂ ਉਸਦੀ ਫੋਟੋ ਤੇ ਵੀਡੀਓ ਵੀ ਆ। ਆਪਣਾ ਮੋਬਾਈਲ ਕੱਢ ਕੇ ਉਸਨੂੰ ਦਿਖਾਉਂਦੇ ਹੋਏ ਕਹਿਣ ਲੱਗਾ। ਹਰਲੀਨ: ਹਾਂ, ਕਿੰਨੀ ਪਿਆਰੀ ਆ ਸਾਡੀ ਨਿੱਕੀ ਜਿਹੀ ਚਿੜੀ। ਤੇ ਫਿਰ ਹਰਲੀਨ ਅਚਾਨਕ ਰੋਣ ਲੱਗ ਪਈ ਤੇ ਕਹਿਣ ਲੱਗੀ, ਇਸ ਵਿਚਾਰੀ ਨੰਨੀ ਜਿਹੀ ਜਾਨ ਨੂੰ ਦੁਨੀਆ 'ਚ ਆਉਂਦੇ ਹੀ ਇੰਨਾ ਕੁਝ ਸਹਿਣਾ ਪੈ ਰਿਹਾ ਏ। ਮੈਂ ਕੀ ਕਿਸੇ ਦਾ ਕੀ ਮਾੜਾ ਕੀਤਾ ਆ ਕੁਲਵੀਰ, ਜੋ ਰੱਬ ਮੇਰੀ ਧੀ ਨਾਲ ਐਵੇਂ ਕਰ ਰਿਹਾ ਏ। ਕਾਲਾ ਉਸ ਨੂੰ ਗਲ ਨਾਲ ਲਾ ਕੇ ਚੁੱਪ ਕਰਵਾਉਣ ਲੱਗਾ ਤੇ ਕਹਿਣ ਲੱਗਾ, ਤੁਸੀਂ ਕਿਸੇ ਦਾ ਕੁਝ ਬੁਰਾ ਨਹੀਂ ਕੀਤਾ, ਹੌਸਲਾ ਰੱਖੋ ਹਰਲੀਨ, ਸਭ ਠੀਕ ਹੋ ਜਾਏਗਾ। ਬਸ ਆਪਣਾ ਇਮਤਿਹਾਨ ਲੈ ਰਿਹਾ ਏ ਰੱਬ, ਸਬਰ ਰੱਖੋ, ਸਭ ਠੀਕ ਹੋ ਜਾਏਗਾ। ਹਰਲੀਨ: ਪਰ ਕੁਲਵੀਰ ਜੀ, ਮੇਰੇ ਨਾਲ ਹੀ ਇਹ ਸਭ ਕਿਉਂ? ਕਾਲਾ ਉਸ ਨੂੰ ਗਲ ਨਾਲ ਲਾ ਕੇ ਹੌਸਲਾ ਦੇ ਕੇ ਬਸ ਚੁੱਪ ਕਰਵਾ ਰਿਹਾ ਸੀ। ਫਿਰ ਬਾਹਰੋਂ ਗੁਰਨਾਮ, ਕਿਰਨ ਤੇ ਹਰਲੀਨ ਦੇ ਮਾਤਾ-ਪਿਤਾ ਉਸ ਨੂੰ ਮਿਲਣ ਲਈ ਅੰਦਰ ਆ ਗਏ। ਸਭ ਨੇ ਮਿਲ ਕੇ ਹਰਲੀਨ ਨੂੰ ਹੌਸਲਾ ਦਿੱਤਾ ਤੇ ਕਿਹਾ, ਤੂੰ ਫਿਕਰ ਨਾ ਕਰੀਂ, ਸਭ ਠੀਕ ਹੋ ਜਾਏਗਾ। ਫਿਰ ਸਾਰੇ ਬਾਹਰ ਜਾ ਕੇ ਬੈਠ ਗਏ ਤੇ ਕਾਲਾ ਉੱਥੇ ਹੀ ਹਰਲੀਨ ਦੇ ਕੋਲ ਬੈਠਾ ਰਿਹਾ ਤੇ ਗੱਲਾਂ ਨਾਲ ਉਸ ਦਾ ਹੌਸਲਾ ਵਧਾਉਂਦਾ ਰਿਹਾ।
ਉੱਧਰ ਬਾਹਰ ਰਾਤ ਵੀ ਬਹੁਤ ਹੋ ਚੁੱਕੀ ਸੀ। ਗੁਰਨਾਮ ਹਰਲੀਨ ਦੇ ਮੰਮੀ ਪਾਪਾ ਨੂੰ ਇਹ ਕਹਿ ਕੇ ਘਰ ਛੱਡ ਆਇਆ ਕਿ ਤੁਸੀਂ ਘਰ ਜਾਓ ਤੇ ਆਰਾਮ ਕਰੋ, ਕਿੱਥੇ ਤੁਸੀਂ ਇੱਥੇ ਹਸਪਤਾਲ 'ਚ ਬੇਆਰਾਮੀ ਚੱਲੋਗੇ, ਅਸੀਂ ਹਾਂ ਨਾ ਇੱਥੇ ਸਾਰੇ, ਕੋਈ ਵੀ ਗੱਲ ਹੋਈ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ। ਹਰਲੀਨ ਦੀ ਮੰਮੀ ਦਾ ਘਰ ਜਾਣ ਨੂੰ ਪੂਰਾ ਵੀ ਦਿਲ ਨਹੀਂ ਮੰਨ ਰਿਹਾ ਸੀ, ਪਰ ਫਿਰ ਵੀ ਉਸ ਨੂੰ ਘਰ ਜਾਣਾ ਪਿਆ। ਬਾਅਦ ਵਿੱਚ ਗੁਰਨਾਮ ਫਿਰ ਕਿਰਨ ਨੂੰ ਵੀ ਘਰ ਛੱਡ ਆਇਆ ਤੇ ਰਾਤ ਨੂੰ ਕਾਲਾ ਤੇ ਗੁਰਨਾਮ ਦੋਵੇਂ ਹੀ ਹਸਪਤਾਲ ਸਨ। ਕਾਲੇ ਨੇ ਹਰਲੀਨ ਨੂੰ ਕੁਝ ਹਲਕਾ ਫੁਲਕਾ ਖਾਣਾ ਖਵਾ ਕੇ ਉਸ ਨੂੰ ਸੁਲਾ ਦਿੱਤਾ ਤੇ ਕਾਲਾ ਉਸਦੇ ਸਿਰਹਾਣੇ ਬੈਠਾ ਬੈਠਾ ਕੁਰਸੀ ਤੇ ਹੀ ਕਦ ਸੌਂ ਗਿਆ ਉਸ ਨੂੰ ਪਤਾ ਹੀ ਨਾ ਲੱਗਾ। ਜਦ ਗੁਰਨਾਮ ਉਸ ਨੂੰ ਰੋਟੀ ਖਾਣ ਲਈ ਬਣਾਉਣ ਆਇਆ ਤਾਂ ਇੱਦਾਂ ਦੋਨਾਂ ਨੂੰ ਇੱਕ ਦੂਸਰੇ ਦਾ ਹੱਥ ਫੜ ਕੇ ਸੁੱਤੇ ਪਿਆ ਦੇਖ ਕੇ ਉਸ ਦਾ ਦਿਲ ਨਾ ਕੀਤਾ ਉਹਨਾਂ ਨੂੰ ਡਿਸਟਰਬ ਕਰਨ ਦਾ ਤੇ ਉਹ ਉਸੇ ਪੈਰੀਂ ਵਾਪਸ ਮੁੜ ਆਇਆ ਤੇ ਉਹ ਫਿਰ ਆਈ ਸੀ ਯੂ ਵੱਲ ਬੱਚੀ ਨੂੰ ਦੇਖਣ ਚਲਾ ਗਿਆ ਤਾਂ ਪਤਾ ਲੱਗਿਆ ਕਿ ਸਭ ਠੀਕ ਹੈ ਤੇ ਫਿਰ ਉਹ ਬਾਹਰ ਕੰਟੀਨ 'ਚ ਰੋਟੀ ਖਾਣ ਆ ਗਿਆ ਤੇ ਰੋਟੀ ਖਾ ਕੇ ਹਾਲ 'ਚ ਆ ਕੇ ਬੈਂਚ 'ਤੇ ਹੀ ਲੇਟ ਗਿਆ। ਜਦ ਸਵੇਰ ਦੀ ਚਹਿਲ ਪਹਿਲ ਤੇ ਲੋਕਾਂ ਦੀਆਂ ਆਵਾਜ਼ਾਂ ਕਾਲੇ ਦੇ ਕੰਨੀਂ ਪਈਆਂ ਤਾਂ ਉਸ ਦੀ ਅੱਖ ਖੁੱਲ੍ਹੀ ਤੇ ਉਹ ਜਲਦੀ ਨਾਲ ਉੱਠ ਕੇ ਬਾਹਰ ਆਇਆ ਤਾਂ ਹਾਲ 'ਚ ਗੁਰਨਾਮ ਨੂੰ ਬੈਠਾ ਦੇਖ ਕੇ ਉਸ ਕੋਲ ਆਇਆ ਤੇ ਨਾਲ ਬੈਠ ਗਿਆ। ਗੁਰਨਾਮ, ਕਾਲੇ ਤੂੰ ਰਾਤੀ ਬਿਨਾਂ ਰੋਟੀ ਖਾਧੇ ਸੌ ਗਿਆ, ਹੁਣ ਤੂੰ ਇੱਕ ਕੰਮ ਕਰ, ਘਰੇ ਜਾ ਕੇ ਰੋਟੀ ਫੜ ਕੇ ਲਿਆ, ਮੈਂ ਇੱਥੇ ਹੈਗਾ ਆਂ। ਕਾਲਾ, ਵੀਰੇ ਮੈਂ ਇੱਕ ਵਾਰੀ ਮੈਂ ਆਪਣੀ ਹਰਵੀਰ ਨੂੰ ਦੇਖ ਲਵਾਂ, ਮੈਂ ਫੇਰ ਜਾਣਾ ਆ। ਗੁਰਨਾਮ, ਚੱਲ ਠੀਕ ਆ, ਆ ਜਾ ਫਿਰ। ਕਾਲਾ ਜਦ ਆਈ ਸੀ ਯੂ ਵੱਲ ਆਇਆ ਤਾਂ ਡਾਕਟਰ ਰਾਊਂਡ 'ਤੇ ਸੀ ਤੇ ਜਦ ਉਹ ਕਾਲੇ ਨੂੰ ਮਿਲੇ ਤਾਂ ਉਹ ਪੁੱਛਣ ਲੱਗਾ, ਡਾਕਟਰ ਸਾਹਿਬ ਮੇਰੀ ਬੇਟੀ ਕਿਵੇਂ ਆ ਹੁਣ? ਡਾਕਟਰ ਉਸ ਦੀਆਂ ਰਿਪੋਰਟਾਂ ਦੇਖਦੇ ਹੋਏ ਕਹਿਣ ਲੱਗਾ, ਸਰਦਾਰ ਜੀ ਕਮਾਲ ਆ, ਤੁਹਾਡੀ ਧੀ ਤਾਂ ਬਹੁਤ ਹੀ ਬਹਾਦਰ ਆ, ਉਹ ਹਲੇ ਤੱਕ ਆਪਣੀ ਜ਼ਿੰਦਗੀ ਲਈ ਸੰਘਰਸ਼ ਕਰ ਰਹੀ ਆ, ਨਹੀਂ ਤਾਂ ਅਜਿਹੇ ਕੇਸਾਂ 'ਚ ਮੈਂ ਆਮ ਹੀ ਦੇਖਿਆ ਆ ਬੱਚਾ ਜ਼ਿਆਦਾ ਦੇਰ ਸਰਵਾਈਵ ਨਹੀਂ ਕਰ ਪਾਉਂਦਾ, ਪਰ ਤੁਹਾਡਾ ਬੇਬੀ ਉਹਨਾਂ ਵਿੱਚੋਂ ਨਹੀਂ ਆ। ਆਉਣ ਵਾਲੇ ਕੁਝ ਘੰਟੇ ਇਸ ਦੀ ਜ਼ਿੰਦਗੀ ਲਈ ਬਹੁਤ ਅਹਿਮ ਹੈ, ਰੱਬ ਅੱਗੇ ਦੁਆ ਕਰਨਾ ਤੁਸੀਂ ਕਿ ਸਭ ਠੀਕ ਹੋ ਜਾਏਗਾ। ਇੰਨਾ ਕਹਿ ਕੇ ਡਾਕਟਰ ਚਲਾ ਗਿਆ ਤੇ ਕਾਲਾ ਖੜ੍ਹਾ ਉੱਪਰ ਨੂੰ ਮੂੰਹ ਕਰਕੇ ਕਹਿਣ ਲੱਗਾ, ਬਾਬਾ ਜੀ ਅੱਜ ਤੱਕ ਮੈਂ ਤੁਹਾਡੇ ਤੋਂ ਕੁਝ ਨਹੀਂ ਮੰਗਿਆ, ਪਰ ਅੱਜ ਮੈਂ ਪੱਲਾ ਅੱਡ ਕੇ ਮੇਰੀ ਧੀ ਦੀ ਜ਼ਿੰਦਗੀ ਤੁਹਾਡੇ ਤੋਂ ਮੰਗਦਾ ਹਾਂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਮਨ ਹੀ ਮਨ ਅਰਦਾਸ ਕਰਦਾ ਹੋਇਆ ਬਾਹਰ ਨੂੰ ਚੱਲ ਪਿਆ। ਘਰ ਨੂੰ ਆਉਂਦੇ ਹੋਏ ਰਸਤੇ 'ਚ ਗੁਰੂ ਘਰ ਪੈਂਦਾ ਸੀ ਤਾਂ ਕਾਲਾ ਪਹਿਲਾਂ ਗੁਰੂ ਘਰ ਗਿਆ, ਅੰਦਰ ਜਾ ਕੇ ਮੱਥਾ ਟੇਕਿਆ ਤੇ ਅਰਦਾਸ ਕੀਤੀ ਹਰਲੀਨ ਤੇ ਆਪਣੀ ਧੀ ਦੀ ਸਲਾਮਤੀ ਲਈ। ਫਿਰ ਕੁਝ ਦੇਰ ਬੈਠ ਕੇ ਬਾਣੀ ਸਰਵਣ ਕੀਤੀ ਤੇ ਉੱਠ ਕੇ ਮੱਥਾ ਟੇਕਿਆ ਤੇ ਘਰ ਨੂੰ ਆ ਗਿਆ।
ਜਦ ਘਰ ਦੇ ਅੰਦਰ ਆਇਆ ਤਾਂ ਕਿਰਨ ਭਾਬੀ ਪੁੱਛਣ ਲੱਗੀ, ਕੁਲਵੀਰ, ਹਰਲੀਨ ਕਿਵੇਂ ਆ ਹੁਣ ਤੇ ਬੇਬੀ ਉਹ ਕਿਵੇਂ ਆ? ਕਾਲਾ, ਹਾਂਜੀ ਭਾਬੀ, ਹਰਲੀਨ ਠੀਕ ਆ ਤੇ ਬੇਬੀ ਵੀ ਠੀਕ ਆ। ਡਾਕਟਰ ਕਹਿੰਦਾ ਸੀ ਕਿ ਤੁਹਾਡੀ ਬੇਟੀ ਤਾਂ ਬਹੁਤ ਬਹਾਦਰ ਆ ਜੋ ਹਲੇ ਤੱਕ ਇੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੀ ਆ, ਤੇ ਕਿਹਾ ਆਉਣ ਵਾਲੇ ਕੁਝ ਘੰਟੇ ਇਸ ਦੀ ਜ਼ਿੰਦਗੀ ਲਈ ਬਹੁਤ ਮਹੱਤਵਪੂਰਨ ਹੈ। ਕਿਰਨ ਹੌਸਲਾ ਦਿੰਦੇ ਹੋਏ, ਤੂੰ ਹੌਸਲਾ ਰੱਖੀਂ, ਬਸ ਸਭ ਠੀਕ ਹੋ ਜਾਣਾ। ਕੁਲਵੀਰ, ਤੇਰੀ ਧੀ ਤਾਂ ਜਮਾਂ ਆਪਣੀ ਮਾਂ ਹਰਲੀਨ ਤੇ ਗਈ ਆ, ਹਿੰਮਤੀ ਮਾਂ ਦੀ ਧੀ, ਹਿੰਮਤੀ, ਇੰਨੀ ਜਲਦੀ ਹਾਰ ਨਹੀਂ ਮੰਨਣ ਵਾਲੀ ਉਹ ਵੀ। ਤੂੰ ਦੇਖੀ ਸਭ ਠੀਕ ਹੋ ਜਾਣਾ ਆ। ਤੇ ਹੁਣ ਆ ਜਾ ਮੇਰੇ ਨਾਲ, ਮੈਂ ਖਾਣਾ ਸਾਰਾ ਬਣਾ ਕੇ ਪੈਕ ਕੀਤਾ ਆ, ਚੱਕ ਕੇ ਗੱਡੀ 'ਚ ਰੱਖ ਲਾ ਤੇ ਮੈਂ ਵੀ ਜਦ ਤੱਕ ਤਿਆਰ ਹੋ ਕੇ ਆਈ, ਫਿਰ ਆਪਾਂ ਇਕੱਠੇ ਚੱਲਦੇ ਆਂ। ਕੁਲਵੀਰ ਨੇ ਸਾਰਾ ਖਾਣਾ ਚੁੱਕ ਕੇ ਗੱਡੀ 'ਚ ਰੱਖਿਆ ਤੇ ਥੋੜ੍ਹੀ ਦੇਰ ਬਾਅਦ ਕਿਰਨ ਵੀ ਕਿਰਨ ਵੀ ਘਰ ਨੂੰ ਲੌਕ ਲਾ ਕੇ ਉਸ ਨਾਲ ਆ ਕੇ ਗੱਡੀ 'ਚ ਬੈਠ ਗਈ ਤੇ ਫਿਰ ਉਹ ਹਸਪਤਾਲ ਆ ਗਏ। ਕਿਰਨ ਆ ਕੇ ਪਹਿਲਾਂ ਹਰਲੀਨ ਨੂੰ ਮਿਲੀ ਤੇ ਕਾਲੇ ਨੂੰ ਕਹਿਣ ਲੱਗੀ, ਤੁਸੀਂ ਜਾਓ ਰੋਟੀ ਖਾ ਲਓ, ਮੈਂ ਹਾਂ ਹਰਲੀਨ ਕੋਲ। ਕਾਲਾ ਤੇ ਗੁਰਨਾਮ ਖਾਣਾ ਖਾਣ ਚਲੇ ਗਏ। ਕਿਰਨ, ਹਰਲੀਨ ਕਿਵੇਂ ਆ, ਠੀਕ ਆ ਨਾ, ਕੋਈ ਦੁੱਖ ਤਕਲੀਫ ਤਾਂ ਨਹੀਂ? ਹਰਲੀਨ, ਹਾਂਜੀ ਮੈਂ ਠੀਕ ਹਾਂ ਭਾਬੀ, ਮੇਰਾ ਨਾ ਬਹੁਤ ਦਿਲ ਕਰ ਰਿਹਾ ਹੈ ਆਪਣੀ ਹਰਵੀਰ ਨੂੰ ਸੀਨੇ ਨਾਲ ਲਾਉਣ ਦਾ। ਮੈਂ ਤਾਂ ਉਸ ਨੂੰ ਹਾਲੇ ਤੱਕ ਚੰਗੀ ਤਰ੍ਹਾਂ ਦੇਖਿਆ ਵੀ ਨਹੀਂ ਆ ਤੇ ਡਾਕਟਰ ਹਾਲੇ ਮਿਲਣ ਹੀ ਨਹੀਂ ਦੇ ਰਹੇ ਉਸ ਨਾਲ ਕਿਸੇ ਨੂੰ ਵੀ। ਕਿਰਨ, ਹਰਲੀਨ ਮੈਂ ਵੀ ਇੱਕ ਮਾਂ ਆ ਤੇ ਮੈਂ ਜਾਣਦੀ ਹਾਂ ਕਿ ਇੱਕ ਮਾਂ ਦਾ ਦੁੱਖ ਦਰਦ, ਤੂੰ ਸਬਰ ਕਰ ਭੈਣੇ, ਉਸ ਦੀ ਹਾਲਤ ਹਾਲੇ ਇੱਦਾਂ ਦੀ ਨਹੀਂ ਆ ਕਿ ਉਸ ਨੂੰ ਹਾਲੇ ਕੋਈ ਮਿਲ ਸਕੇ। ਤੈਨੂੰ ਪਤਾ ਡਾਕਟਰ ਨੇ ਕੀ ਕਿਹਾ ਆ, ਉਹ ਕੀ ਕਹਿ ਰਿਹਾ ਸੀ? ਬਹੁਤ ਬਹਾਦਰ ਆ ਤੁਹਾਡੀ ਧੀ, ਬਸ ਅੱਜ ਦੇ ਕੁਝ ਘੰਟੇ ਬਹੁਤ ਅਹਿਮ ਆ ਉਸ ਦੀ ਜ਼ਿੰਦਗੀ ਲਈ। ਤੂੰ ਫਿਕਰ ਨਾ ਕਰ, ਸਭ ਠੀਕ ਹੋ ਜਾਣਾ ਆ। ਸਾਡੀ ਤਾਂ ਰੱਬ ਅੱਗੇ ਇਹੋ ਦੁਆ ਏ ਕਿ ਤੁਸੀਂ ਦੋਵੇਂ ਜਲਦੀ ਨਾਲ ਠੀਕ ਹੋ ਕੇ ਘਰ ਆਓ। ਉਸਦੇ ਸਿਰ ਪਿਆਰ ਨਾਲ ਪਲੋਸਦਿਆਂ ਕਿਹਾ, ਅੱਛਾ ਹੁਣ ਤੂੰ ਥੋੜ੍ਹਾ ਬਹੁਤਾ ਕੁਝ ਖਾ ਪੀ ਲੈ, ਮੈਂ ਨਰਸ ਨੂੰ ਬੁਲਾਉਂਦੀ ਹਾਂ, ਨਾਲੇ ਉਹ ਤੈਨੂੰ ਉੱਠ ਕੇ ਬੈਠਣ 'ਚ ਮਦਦ ਕਰ ਦੇਵੇਗੀ ਤੇ ਨਾਲੇ ਅਸੀਂ ਤੇਰੇ ਕੱਪੜੇ ਬਦਲ ਦੇਵਾਂਗੇ ਆ। ਨਰਸ ਆਈ ਤੇ ਹਰਲੀਨ ਨੂੰ ਥੋੜ੍ਹਾ ਉੱਠ ਕੇ ਬਿਠਾਇਆ ਤੇ ਕੱਪੜੇ ਬਦਲੇ। ਫਿਰ ਕਿਰਨ ਨੇ ਆਪਣੇ ਹੱਥੀਂ ਉਸ ਨੂੰ ਹਲਕਾ ਫੁਲਕਾ ਖਾਣਾ ਖਿਲਾਇਆ ਤੇ ਫਿਰ ਖਾਣਾ ਖਿਲਾ ਕੇ ਸਾਰੇ ਬਰਤਨ ਇਕੱਠੇ ਕੀਤੇ। ਇੰਨੇ ਨੂੰ ਕਾਲਾ ਅੰਦਰ ਆਇਆ ਤੇ ਕਹਿਣ ਲੱਗਾ, ਭਾਬੀ ਵੀਰਾ ਕਹਿ ਰਿਹਾ ਆ ਉਹ ਬੈਂਕ ਜਾ ਰਹੇ ਨੇ, ਤੁਸੀਂ ਘਰ ਤਾਂ ਨਹੀਂ ਜਾਣਾ? ਕਿਰਨ, ਕੁਲਵੀਰਾ ਬਰਤਨ ਗੱਡੀ 'ਚ ਰਖਵਾ ਦਈਂ ਤੇ ਕਹੀਂ ਭਾਬੀ ਕਹਿ ਰਹੀ ਆ ਤੁਸੀਂ ਚਲੇ ਜਾਓ, ਮੈਂ ਇੱਥੇ ਹੀ ਰਹਾਂਗੀ। ਕਾਲਾ ਬਰਤਨ ਲੈ ਕੇ ਬਾਹਰ ਆ ਗਿਆ ਤੇ ਗੱਡੀ 'ਚ ਰੱਖ ਦਿੱਤੇ ਤੇ ਗੁਰਨਾਮ ਨੂੰ ਚਾਬੀ ਫੜਾਉਂਦੇ ਹੋਏ ਕਹਿਣ ਲੱਗਾ, ਵੀਰੇ ਭਾਬੀ ਕਹਿ ਰਹੀ ਆ ਤੁਸੀਂ ਚਲੇ ਜਾਓ, ਮੈਂ ਇੱਥੇ ਹੀ ਰਹਾਂਗੀ। ਗੁਰਨਾਮ, ਚੱਲ ਠੀਕ ਆ ਫਿਰ ਕੁਲਵੀਰ, ਇੱਧਰ ਆ, ਕੁਛ ਪੈਸੇ ਰੱਖ ਆਪਣੇ ਕੋਲ, ਲੋੜ ਪੈ ਜਾਂਦੀ ਆ। ਕਾਲਾ, ਪਰ ਵੀਰੇ ਮੇਰੇ ਕੋਲ ਪੈਸੇ ਹੈ।
ਗੁਰਨਾਮ, ਉਹ ਵੀਰ ਮੇਰੇ ਇਹ ਹਸਪਤਾਲ ਆ, ਇੱਥੇ ਮਿੰਟ ਮਿੰਟ 'ਤੇ ਪੈਸੇ ਦੀ ਲੋੜ ਪੈਂਦੀ ਆ। ਇਹ ਰੱਖ ਆਪਣੇ ਕੋਲ ਤੇ ਜੇ ਹੋਰ ਲੋੜ ਪਈ ਤਾਂ ਮੇਰਾ ਆਹ ਕ੍ਰੈਡਿਟ ਕਾਰਡ ਵੀ ਆਪਣੇ ਕੋਲ ਰੱਖ ਲਾ ਤੇ ਇਸ ਨੂੰ ਵਰਤ ਲਵੀਂ ਤੇ ਘਬਰਾਈਂ ਨਾ, ਆਪਾਂ ਕੁਝ ਨਹੀਂ ਹੋਣ ਦੇਣਾ ਸਾਡੀ ਧੀ ਨੂੰ। ਜੇ ਲੋੜ ਪਈ ਤਾਂ ਵਧੀਆ ਤੋਂ ਵਧੀਆ ਹਸਪਤਾਲ ਜਾਵਾਂਗੇ। ਹੁਣ ਤੂੰ ਜਾ ਅੰਦਰ ਹਰਲੀਨ ਕੋਲ, ਜੇ ਮੇਰੀ ਲੋੜ ਪਈ ਤਾਂ ਮੈਨੂੰ ਫੋਨ ਕਰੀਂ, ਠੀਕ ਆ? ਜਦ ਕਾਲਾ ਹਸਪਤਾਲ ਦੇ ਅੰਦਰ ਆਇਆ ਤਾਂ ਕੁਝ ਦੇਰ ਬਾਅਦ ਉਸਨੂੰ ਹਰਨਾਮ ਦਾ ਫੋਨ ਆਇਆ। ਕਾਲਾ, ਹਾਂਜੀ ਵੀਰ ਜੀ। ਹਰਨਾਮ, ਹੋਰ ਕਾਲੇ ਕਿਵੇਂ ਆ ਤੇ ਹਰਲੀਨ ਕਿਵੇਂ ਆ, ਨਾਲੇ ਗੁੜੀਆ ਛੋਟੀ ਉਹ ਕਿਵੇਂ ਆ? ਕਾਲਾ, ਵੀਰੇ ਦੋਵੇਂ ਠੀਕ ਆ। ਹਰਨਾਮ, ਚੱਲ ਸ਼ੁਕਰ ਆ ਗੁਰੂ ਮਹਾਰਾਜ ਦਾ ਜੋ ਉਸਨੇ ਸਾਡੇ ਘਰ 'ਚ ਦੁਬਾਰਾ ਖੁਸ਼ੀਆਂ ਭਰ ਦਿੱਤੀਆਂ। ਗੱਲ ਐਵੇਂ ਆ, ਮੈਂ ਤੇ ਚਰਨੋਂ ਤੁਰਨ ਲੱਗੇ ਸੀ ਘਰੋਂ ਹਸਪਤਾਲ ਲਈ ਹਰਲੀਨ ਨੂੰ ਮਿਲਣ ਲਈ, ਤੇ ਮੈਂ ਸੋਚਿਆ ਕਿ ਪੁੱਛ ਹੀ ਲਵਾਂ ਕੋਈ ਚੀਜ਼ ਤਾਂ ਨਹੀਂ ਮੰਗਵਾਉਣੀ ਘਰੋਂ ਜਾਂ ਕੁਝ ਹੋਰ ਚਾਹੀਦਾ ਹੋਵੇ। ਕਾਲਾ, ਨਹੀਂ ਵੀਰ ਜੀ, ਕੋਈ ਚੀਜ਼ ਦੀ ਲੋੜ ਨਹੀਂ ਆ, ਤੁਸੀਂ ਆ ਜਾਓ। ਫਿਰ ਘੰਟੇ ਕੁ ਤੱਕ ਹਰਨਾਮ ਤੇ ਚਰਨੋਂ ਵੀ ਹਸਪਤਾਲ ਆ ਗਏ ਤੇ ਆ ਕੇ ਪਹਿਲਾਂ ਹਰਲੀਨ ਨੂੰ ਮਿਲੇ, ਉਸ ਦਾ ਹਾਲ ਚਾਲ ਪੁੱਛਿਆ ਤੇ ਸਮਝਾਉਂਦੇ ਹੋਏ ਹੌਸਲਾ ਦਿੰਦੇ ਕਹਿਣ ਲੱਗੇ, ਹਰਨਾਮ ਧੀਏ ਤੂੰ ਫਿਕਰ ਨਾ ਕਰੀਂ, ਜ਼ਿੰਦਗੀ 'ਚ ਦੁੱਖ ਸੁੱਖ ਤਾਂ ਆਉਂਦੇ ਰਹਿੰਦੇ ਨੇ, ਬਸ ਤੂੰ ਹਿੰਮਤ ਨਾ ਹਾਰੀਂ, ਸਭ ਠੀਕ ਹੋ ਜਾਣਾ ਆ। ਉਸਦੇ ਸਿਰ 'ਤੇ ਹੱਥ ਰੱਖ ਉਸਨੂੰ ਹੌਸਲਾ ਦਿੱਤਾ। ਫਿਰ ਹਰਨਾਮ ਤੇ ਕਾਲਾ ਬਾਹਰ ਹਾਲ 'ਚ ਆ ਕੇ ਬੈਠ ਗਏ। ਅੰਦਰ ਚਰਨੋਂ ਤੇ ਕਿਰਨ ਹਰਲੀਨ ਕੋਲ ਬੈਠ ਗਈਆਂ। ਸ਼ਾਮ ਨੂੰ ਘਰ ਜਾਣ ਤੋਂ ਪਹਿਲਾਂ ਹਰਨਾਮ ਨੇ ਕਾਲੇ ਨੂੰ ਇੱਕ ਵਾਰੀ ਹਰਵੀਰ ਨੂੰ ਦੇਖਣ ਦੀ ਇੱਛਾ ਪ੍ਰਗਟ ਕੀਤੀ ਤਾਂ ਕਾਲਾ ਉਹਨਾਂ ਨੂੰ ਡਾਕਟਰ ਤੋਂ ਪੁੱਛ ਕੇ ਅੰਦਰ ਹਰਵੀਰ ਨੂੰ ਦਿਖਾਉਣ ਲਈ ਲੈ ਗਿਆ। ਹਰਨਾਮ ਤੇ ਚਰਨੋਂ ਨੂੰ ਬਸ ਉਸ ਨੂੰ ਦੇਖ ਕੇ ਹੀ ਸਬਰ ਕਰਨਾ ਪਿਆ ਤੇ ਫਿਰ ਉਹ ਵਾਪਸ ਬਾਹਰ ਆ ਗਏ। ਇੱਦਾਂ ਦਿਨ ਬੀਤਦੇ ਗਏ, ਸ਼ਾਮ ਹੋ ਗਈ। ਹਰਨਾਮ ਤੇ ਚਰਨੋਂ ਤਾਂ ਘਰ ਚਲੇ ਗਏ, ਪਰ ਕਾਲਾ ਤੇ ਕਿਰਨ ਹਾਲੇ ਹਸਪਤਾਲ ਹੀ ਸਨ। ਸ਼ਾਮ ਨੂੰ ਗੁਰਨਾਮ ਉਹਨਾਂ ਲਈ ਰੋਟੀ ਲੈ ਕੇ ਆਇਆ ਤੇ ਸਭ ਨੇ ਰੋਟੀ ਖਾਧੀ। ਕਿਰਨ ਨੂੰ ਫਿਰ ਉਹ ਘਰ ਛੱਡ ਕੇ ਆਇਆ। ਇੱਦਾਂ ਹੀ ਕਰਦੇ ਕਰਦੇ ਦਿਨ ਬੀਤਣ ਲੱਗੇ। ਅੱਜ ਹਰਲੀਨ ਨੂੰ ਹਸਪਤਾਲ ਤੋਂ ਛੁੱਟੀ ਮਿਲਣੀ ਸੀ, ਪਰ ਉਸਦੀ ਧੀ ਹਲੇ ਵੀ ਆਈ ਸੀ ਯੂ 'ਚ ਹੀ ਸੀ। ਉਸਦਾ ਪੂਰਾ ਦਿਲ ਨਹੀਂ ਕਰ ਰਿਹਾ ਸੀ ਉਸਨੂੰ ਇੱਦਾਂ ਇਕੱਲੀ ਛੱਡ ਕੇ ਜਾਣ ਦਾ, ਪਰ ਉਹ ਦਿਲ 'ਤੇ ਪੱਥਰ ਰੱਖ ਕੇ ਉਸਨੂੰ ਇੱਕ ਵਾਰੀ ਦੇਖ ਕੇ ਰੋਂਦੀ ਹੋਈ ਘਰ ਨੂੰ ਆ ਗਈ। ਪਰ ਘਰ ਆ ਕੇ ਵੀ ਉਸਦਾ ਧਿਆਨ ਹਰ ਵੇਲੇ ਹਰਵੀਰ 'ਚ ਹੀ ਰਹਿੰਦਾ ਸੀ। ਹਰਲੀਨ ਜੋ ਕਦੇ ਛੇਤੀ ਡੋਲਦੀ ਨਹੀਂ ਹੁੰਦੀ ਸੀ, ਉਹ ਹੁਣ ਅਕਸਰ ਆਪਣੀ ਧੀ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਸੀ। ਸਾਰੇ ਉਸਨੂੰ ਮਿਲ ਕੇ ਸਮਝਾਉਂਦੇ ਰਹਿੰਦੇ ਹੌਸਲਾ ਰੱਖਣ ਨੂੰ, ਪਰ ਮਾਂ ਤਾਂ ਆਖਿਰ ਮਾਂ ਹੀ ਹੁੰਦੀ ਆ। ਖੁਦ 'ਤੇ ਭਾਵੇਂ ਸੌ ਦੁੱਖ ਆ ਜਾਣ, ਉਹ ਹੱਸ ਕੇ ਸਭ ਝੱਲ ਲੈਂਦੀ ਆ, ਪਰ ਉਸਦੇ ਬੱਚੇ 'ਤੇ ਕੋਈ ਦੁੱਖ ਤਕਲੀਫ ਆ ਜਾਏ ਤਾਂ ਮਾਂ ਦਾ ਦਿਲ ਤੜਫ ਉੱਠਦਾ ਹੈ ਤੇ ਉਸ ਦਰਦ ਤਕਲੀਫ ਨੂੰ ਝੱਲਣਾ ਇੱਕ ਮਾਂ ਲਈ ਬਹੁਤ ਔਖਾ ਹੁੰਦਾ ਹੈ।
ਅੱਜ ਤਿੰਨ ਹਫ਼ਤੇ ਹੋ ਗਏ ਸਨ ਹਰਲੀਨ ਨੂੰ ਘਰ ਆਈ ਨੂੰ। ਉਹ ਹੁਣ ਘਰ ਸਾਹਿਬ ਨਾਲ ਬੈਠੀ ਖੇਡਦੀ ਰਹਿੰਦੀ ਸੀ, ਜਿਸ ਨਾਲ ਉਸ ਦਾ ਮਨ ਵੀ ਲੱਗਦਾ ਰਹਿੰਦਾ ਸੀ। ਅੱਜ ਉਹ ਹਾਲ 'ਚ ਬੈਠੀ ਸਾਹਿਬ ਨਾਲ ਕਾਰਟੂਨ ਦੇਖ ਕੇ ਆਪਣਾ ਮਨ ਕਿਸੇ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਅਚਾਨਕ ਬਾਹਰ ਦਰਵਾਜ਼ੇ 'ਤੇ ਬੈਲ ਵੱਜੀ ਤਾਂ ਕਿਰਨ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕਾਲਾ ਆਪਣੀ ਧੀ ਨੂੰ ਗੋਦੀ 'ਚ ਚੁੱਕੀ ਖੜ੍ਹਾ ਸੀ। ਉਸ ਦੇ ਚਿਹਰੇ ਦੀ ਖੁਸ਼ੀ ਦੇਖ ਕੇ ਕਿਰਨ ਸਭ ਸਮਝ ਗਈ ਤੇ ਚੁੱਪ ਕਰਕੇ ਜਲਦੀ ਨਾਲ ਕਿਚਨ 'ਚ ਗਈ ਤੇ ਤੇਲ ਲਿਆ, ਬੂਹੇ 'ਚ ਚੋਇਆ ਤੇ ਉਹਨੂੰ ਅੰਦਰ ਲਿਆਂਦਾ। ਕਾਲਾ ਜਦ ਅੰਦਰ ਆਇਆ ਤਾਂ ਉਸਨੇ ਹਰਲੀਨ ਨੂੰ ਬੁਲਾਇਆ। ਕਾਲਾ, ਹਰਲੀਨ ਦੇਖੋ ਤਾਂ ਤੈਨੂੰ ਮਿਲਣ ਕੌਣ ਆਇਆ ਏ। ਜਦ ਹਰਲੀਨ ਨੇ ਉਸਦੇ ਹੱਥ ਆਪਣੀ ਧੀ ਨੂੰ ਦੇਖਿਆ ਤਾਂ ਉਸਦੇ ਚਿਹਰੇ 'ਤੇ ਤਾਂ ਮੰਨੋ ਜਿਵੇਂ ਬਹਾਰ ਹੀ ਆ ਗਈ ਸੀ। ਖੁਸ਼ੀ ਨਾਲ ਪੂਰੀ ਤਰ੍ਹਾਂ ਖਿੜ ਗਿਆ ਸੀ। ਆਪਣੇ ਦੁੱਖ ਦਰਦ ਦੀ ਪਰਵਾਹ ਕੀਤੇ ਬਿਨਾਂ ਜਦ ਉਹ ਜਲਦੀ ਨਾਲ ਉੱਠਣ ਲੱਗੀ ਤਾਂ ਕਿਰਨ ਨੇ ਆ ਕੇ ਉਸ ਨੂੰ ਰੋਕਿਆ ਤੇ ਆਪ ਉਠਾਇਆ। ਫਿਰ ਕਾਲੇ ਨੇ ਕੋਲ ਆ ਕੇ ਜਦ ਹਰਵੀਰ ਨੂੰ ਹਰਲੀਨ ਨੂੰ ਫੜਾਇਆ ਤਾਂ ਖੁਸ਼ੀ ਦੇ ਮਾਰੇ ਉਸ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗੇ। ਉਹ ਉਸ ਨੂੰ ਗਲ ਨਾਲ ਲਾ ਕੇ ਵਾਰ-ਵਾਰ ਉਸ ਨੂੰ ਚੁੰਮਣ ਲੱਗੀ ਤੇ ਕਿੰਨਾ ਚਿਰ ਪਿਆਰ ਕਰਦੀ ਰਹੀ, ਫਿਰ ਰੋਣ ਲੱਗ ਪਈ। ਕਾਲਾ ਉਸ ਦੇ ਕੋਲ ਆਇਆ ਤੇ ਚੁੱਪ ਕਰਵਾਉਂਦਿਆਂ ਕਹਿਣ ਲੱਗਾ, ਹਰਲੀਨ ਬਸ ਕਰ ਹੁਣ, ਹੋਰ ਨਾ ਰੋ, ਰੱਬ ਨੇ ਆਪਣੀ ਸੁਣ ਲਈ ਆ, ਆਪਣੀ ਧੀ ਵੀ ਤੇਰੇ ਵਰਗੀ ਆ, ਬਹੁਤ ਹਿੰਮਤੀ, ਤੇ ਉਸ ਨੂੰ ਘੁੱਟ ਕੇ ਗਲ ਨਾਲ ਲਗਾ ਲਿਆ। ਕਿਰਨ, ਉਹ ਚਲੋ ਬਈ ਹੁਣ ਰੋਣਾ ਬੰਦ ਕਰੋ, ਮਸਾਂ ਤਾਂ ਇਹ ਭਾਗਾਂ ਵਾਲਾ ਦਿਨ ਆਇਆ ਹੈ ਤੇ ਚਾਚੇ ਨੂੰ ਵੀ ਤਾਂ ਦੇਖ ਲਓ। ਉਸਦੀ ਭਤੀਜੀ ਹਰਲੀਨ ਨੇ ਹਰਵੀਰ ਨੂੰ ਕਿਰਨ ਭਾਬੀ ਨੂੰ ਫੜਾ ਦਿੱਤਾ ਤੇ ਉਸ ਨੂੰ ਗੋਦੀ ਚੁੱਕਦਿਆਂ ਕਿਰਨ ਕਹਿਣ ਲੱਗੀ, ਇਹ ਤਾਂ ਸਾਡੀ ਛੋਟੀ ਜਿਹੀ ਹਰਲੀਨ ਆ ਬਈ, ਨਾ ਕੁਲਵੀਰ ਇੰਨਾ ਖੁਸ਼ੀਆਂ ਵਾਲਾ ਦਿਨ ਆ, ਅੱਜ ਮੂੰਹ ਮਿੱਠਾ ਨਹੀਂ ਕਰਵਾਏਂਗਾ ਸਭ ਦਾ? ਕਾਲਾ, ਕਿਉਂ ਨਹੀਂ ਭਾਬੀ, ਜ਼ਰੂਰ, ਮੈਂ ਹੁਣੇ ਆਇਆ, ਕਹਿ ਕੇ ਬਾਹਰ ਗੱਡੀ 'ਚੋਂ ਡੱਬੇ ਲੈਣ ਚਲਾ ਗਿਆ। ਕੁਝ ਦੇਰ ਬਾਅਦ ਉਹ ਡੱਬੇ ਲੈ ਕੇ ਅੰਦਰ ਆ ਗਿਆ। ਗੁਰਨਾਮ, ਉਹ ਮੈਨੂੰ ਵੀ ਤਾਂ ਮਿਲ ਲੈਣ ਦਿਓ ਮੇਰੀ ਪਿਆਰੀ ਜਿਹੀ ਧੀ ਨੂੰ, ਤੁਸੀਂ ਸਾਰੇ ਤਾਂ ਉਸਨੂੰ ਪਿਆਰ ਕਰੀ ਜਾ ਰਹੇ ਹੋ, ਮੈਨੂੰ ਵੀ ਥੋੜ੍ਹਾ ਜਿਹਾ ਉਸਨੂੰ ਪਿਆਰ ਕਰ ਲੈਣ ਦਿਓ, ਨਹੀਂ ਉਹ ਮੇਰੇ ਨਾਲ ਨਾਰਾਜ਼ ਹੋ ਜਾਊ। ਕਿਰਨ, ਉਹ ਸੱਚ ਤੁਹਾਡਾ ਤਾਂ ਖਿਆਲ ਹੀ ਨਹੀਂ ਰਿਹਾ, ਲਓ ਫੜੋ ਆਪਣੀ ਧੀ ਨੂੰ, ਮਿਲ ਲਓ, ਤੁਸੀਂ ਤਾਂ ਪਿੱਛੇ ਹੀ ਰਹਿ ਗਏ। ਗੁਰਨਾਮ ਉਸਨੂੰ ਗੋਦੀ ਚੁੱਕ ਕੇ ਲਾਡ ਲਡਾਉਣ ਲੱਗਾ ਤੇ ਸਾਹਿਬ ਨੂੰ ਕੋਲ ਬੁਲਾ ਕੇ ਕਹਿਣ ਲੱਗਾ, ਪੁੱਤ ਇੱਧਰ ਆ ਮੇਰੇ ਕੋਲ, ਆਹ ਦੇਖ ਤੇਰੀ ਛੋਟੀ ਭੈਣ ਵੀ ਆ ਗਈ ਹੁਣ, ਤੇਰੇ ਹੀ ਰੱਖੜੀ ਬੰਨਿਆ ਕਰੇਗੀ। ਫਿਰ ਕਾਲੇ ਨੇ ਸਭ ਦਾ ਮੂੰਹ ਮਿੱਠਾ ਕਰਵਾਇਆ, ਕਿਰਨ ਨੇ ਹਰਲੀਨ ਦਾ ਮੂੰਹ ਮਿੱਠਾ ਕਰਵਾਇਆ ਤੇ ਜਦ ਹਰਵੀਰ ਖੇਡਦੀ ਖੇਡਦੀ ਸੋ ਗਈ ਤਾਂ ਗੁਰਨਾਮ ਨੇ ਉਸਨੂੰ ਝੋਲੇ 'ਚ ਪਾ ਦਿੱਤਾ ਤੇ ਫਿਰ ਸਾਰੇ ਬੈਠ ਕੇ ਗੱਲਾਂ ਬਾਤਾਂ ਕਰਨ ਲੱਗੇ ਤੇ ਕੱਲ੍ਹ ਨੂੰ ਘਰ 'ਚ ਰੱਖੇ ਪ੍ਰੋਗਰਾਮ ਬਾਰੇ ਸਲਾਹ ਵਿਚਾਰਾਂ ਕਰਨ ਲੱਗੇ। ਹਰਲੀਨ, ਵੀਰ ਜੀ ਮੈਂ ਕੁਝ ਸੋਚਿਆ ਆ। ਗੁਰਨਾਮ, ਹਾਂ ਹਰਲੀਨ ਦੱਸ ਤੂੰ ਕੀ ਸੋਚਿਆ ਆ?
ਹਰਲੀਨ, ਵੀਰ ਜੀ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕੀਤੀ ਸੀ ਕਿ ਜੇ ਮੇਰੀ ਧੀ ਰਾਜੀ ਖੁਸ਼ੀ ਘਰ ਆਈ ਤਾਂ ਅਸੀਂ ਘਰ 'ਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਾਂਗੇ। ਗਰੀਬ ਤੇ ਜ਼ਰੂਰਤਮੰਦਾਂ ਨੂੰ ਰੋਟੀ ਪਾਣੀ ਛਕਾਇਆ ਜਾਵੇਗਾ। ਅਸੀਂ ਆਪਣੀ ਸਮਰੱਥਾ ਅਨੁਸਾਰ ਉਹਨਾਂ ਦੀ ਸੇਵਾ ਕਰਾਂਗੇ। ਗੁਰਨਾਮ, ਹਰਲੀਨ, ਤੂੰ ਇੰਨਾ ਚੰਗਾ ਤੇ ਵਧੀਆ ਸੋਚ ਕਿਵੇਂ ਲੈਂਦੀ ਆ? ਸਾਡੇ ਦਿਮਾਗ 'ਚ ਇਹ ਸਭ ਕਿਉਂ ਨਹੀਂ ਆਇਆ? ਚਲੋ ਫਿਰ ਤੈਅ ਆ, ਕੱਲ੍ਹ ਨੂੰ ਆਪਾਂ ਸਾਰਾ ਇਹ ਪ੍ਰੋਗਰਾਮ ਇੱਦਾਂ ਹੀ ਕਰਨਾ ਆ। ਕਿਰਨ, ਤੂੰ ਇੱਕ ਕੰਮ ਕਰ, ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਸਭ ਨੂੰ ਸੱਦਾ ਦੇ ਦੇ ਤੇ ਕਾਲੇ, ਤੂੰ ਚੱਲ ਆ ਜਾ ਮੇਰੇ ਨਾਲ, ਬਹੁਤ ਤਿਆਰੀਆਂ ਕਰਨੀਆਂ ਨੇ ਹਲੇ ਕੱਲ੍ਹ ਲਈ। ਗੁਰਨਾਮ ਤੇ ਕਾਲਾ ਕੱਲ੍ਹ ਦੇ ਪ੍ਰੋਗਰਾਮ ਦੀਆਂ ਤਿਆਰੀਆਂ ਕਰਨ ਲਈ ਘਰੋਂ ਨਿਕਲ ਪਏ। ਸਾਰੀਆਂ ਤਿਆਰੀਆਂ ਕਰਦੇ ਕਰਦੇ ਉਹਨਾਂ ਨੂੰ ਰਾਤ ਦੇ ਇੱਕ ਵੱਜ ਗਿਆ ਤੇ ਸਾਰੇ ਕੰਮ ਨਿਬੇੜ ਕੇ ਉਹ ਥੱਕ ਹਾਰ ਕੇ ਘਰ ਆਏ। ਰੋਟੀ ਪਾਣੀ ਖਾਧਾ ਤੇ ਸੋ ਗਏ। ਅਗਲੇ ਦਿਨ ਸਵੇਰੇ ਜਲਦੀ ਜਾਗ ਪਏ ਤੇ ਆਪੋ ਆਪਣੇ ਕੰਮ ਸਾਂਭ ਲਏ। ਸੱਤ ਵਜੇ ਤੱਕ ਬਾਹਰ ਗਲੀ 'ਚ ਟੈਂਟ ਵਾਲਿਆਂ ਨੇ ਟੈਂਟ ਲਗਾ ਦਿੱਤੇ ਸਨ। ਕੁਝ ਦੇਰ ਬਾਅਦ ਹਰਨਾਮ ਵੀ ਆ ਗਿਆ ਤੇ ਆ ਕੇ ਉਸਨੇ ਹਲਵਾਈਆਂ ਵੱਲ ਦਾ ਸਾਰਾ ਕੰਮ ਸਾਂਭ ਲਿਆ। ਕਾਲਾ ਤੇ ਗੁਰਨਾਮ ਤਾਂ ਬਸ ਅੰਦਰ ਬਾਹਰ ਦੇ ਕੰਮਾਂ 'ਚ ਭੱਜੇ ਫਿਰ ਰਹੇ ਸਨ। ਜਿਸ ਕਮਰੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਸੀ, ਉਸ ਕਮਰੇ ਦੀ ਸਾਫ਼ ਸਫਾਈ ਕੀਤੀ ਗਈ ਤੇ ਚੰਗੀ ਤਰ੍ਹਾਂ ਤਿਆਰੀ ਕੀਤੀ ਗਈ। ਸਾਢੇ ਕੁ ਅੱਠ ਵਜੇ ਪਾਵਨ ਬੀੜ ਘਰ ਲਿਆਂਦੀ ਗਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਫਿਰ ਪਾਠੀ ਸਿੰਘ ਨੇ ਪਾਠ ਕਰਨਾ ਆਰੰਭ ਕੀਤਾ। ਕਾਲੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟ ਕੀਤਾ ਤੇ ਮੱਥਾ ਟੇਕਿਆ। ਫਿਰ ਹਰਲੀਨ ਨੇ ਆ ਕੇ ਮੱਥਾ ਟੇਕਿਆ ਤੇ ਹਰਵੀਰ ਦਾ ਵੀ ਮੱਥਾ ਟਿਕਾਇਆ ਤੇ ਬਾਅਦ 'ਚ ਬਾਕੀ ਸਭ ਨੇ ਵੀ ਮੱਥਾ ਟੇਕਿਆ। ਨੌ ਵਜੇ ਤੱਕ ਰਿਸ਼ਤੇਦਾਰ ਵੀ ਆਉਣ ਲੱਗ ਪਏ ਸਨ। ਸਾਰੇ ਘਰ 'ਚ ਖੂਬ ਚਹਿਲ ਪਹਿਲ ਸੀ, ਸਾਰੇ ਬਹੁਤ ਖੁਸ਼ ਸਨ। ਇੰਨੇ ਨੂੰ ਕਾਲਾ ਪਿੰਡੋਂ ਜਾ ਕੇ ਚਰਨੋਂ ਭਾਬੀ, ਤਾਇਆ ਤਾਈ ਤੇ ਬੱਚਿਆਂ ਨੂੰ ਵੀ ਲੈ ਆਇਆ ਉਸਦੇ ਆਉਂਦੇ ਨੂੰ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਸਤਿ ਸ਼੍ਰੀ ਅਕਾਲ।